ਇਹਨੇ ਗਹਿਣੇ ਵੇਚਣ ਤੋਂ ਬਾਅਦ ਟੀਕੇ ਲਾਉਣ ਲੱਗ ਗਿਆ। ਟੀਕੇ ਲਾਉਣ ਤੋਂ ਬਾਅਦ ਅਸੀਂ ਇਹਨੂੰ ਬੜਾ ਸਮਝਾਇਆ, ਤਿੰਨ ਚਾਰ ਵਾਰੀ ਮੇਰੇ ਘਰ ਦੇ ਲੈ ਕੇ ਆਏ। ਮੈਂ ਫਿਰ ਜਦ ਧਮਕੀ ਦਿੰਦਾ, ਕਹਿੰਦਾ ਤੇਰੇ ਭਰਾ ਨੂੰ ਮਾਰ ਦੂੰਗਾ ਜੇ ਤੂੰ ਮੇਰੇ ਕੋਲ ਵਾਪਸ ਨਾ ਆਈ। ਮੈਂ ਚੱਲ ਜਾਂਦੀ ਸੀ। ਜਦੋਂ ਤੱਕ ਅੰਕਲ ਭਾਜੀ ਨੂੰ ਐਚ ਆਈ ਵੀ ਹੋਈ ਨਾ, ਐਚ ਆਈ ਵੀ ਤੋਂ ਬਾਅਦ ਮੈਨੂੰ ਮੈਂ ਕਿਹਾ ਮੈਂ ਹੁਣ ਆਪਣੀ ਜ਼ਿੰਦਗੀ ਨਹੀਂ ਬਰਬਾਦ ਕਰਨੀ।
ਜਦੋਂ ਅਸੀਂ ਗਏ ਉੱਥੇ ਇਹਨਾਂ ਨੇ ਬੰਦੇ ਬੁਲਾ ਕੇ ਰੱਖੇ ਹੋਏ ਸੀਗੇ। ਫਿਰ ਇਹਨਾਂ ਨੇ ਸਾਡੀ ਆਹ ਗੱਡੀ 'ਤੇ ਵੀ, ਆਹ ਦੇਖੋ ਜੀ, ਮੂੰਹ ਫਰੰਟ, ਉੱਥੇ ਫਰੰਟ ਸੀਟ 'ਤੇ ਕੁੜੀ ਬੈਠੀ ਸੀਗੀ ਮੇਰੀ ਚਾਰ ਸਾਲ ਦੀ। ਜੋ ਸ਼ੀਸ਼ਾ ਲੈਮੀਨੇਟਰ ਨਾ ਹੁੰਦਾ, ਉਹਦੇ ਲੱਗਣੀ ਸੀਗੀ ਇੱਟ ਆ ਕੇ।
ਇਹ ਮਾਤਾ ਜੀ, ਕੀ ਮਾਮਲਾ ਕੀ ਹੋਇਆ ਜੀ? ਤੁ- ਤੁਹਾਡੇ ਕਦੇ ਤੁਹਾਨੂੰ ਕੁੱਟਿਆ ਮਾਰਿਆ ਗਿਆ, ਕੀ ਹੋਇਆ ਕੀ ਜੀ?
ਇਹ ਜੀ ਕੁਛ ਨਹੀਂ ਹੋਇਆ, ਕੁੜੀ ਆ, ਉਹਦੇ ਨਾਲ ਮਾਂ ਨਾ ਪੇ ਆ।
ਅੱਛਾ ਜੀ।
ਉਹ ਮੇਰੀ ਪੋਤੀ ਆ।
ਓਕੇ ਜੀ।
ਉਹ ਰਾਤ ਆਇਆ ਸੀਗਾ ਮੁੰਡਾ ਪ੍ਰਾਹੁਣਾ, ਤਿੰਨ ਚਾਰ ਵਾਰੀ ਆਇਆ ਕਿਰਪਾਨਾਂ ਲੈ ਕੇ, ਪਹਿਲਾਂ ਵੀ ਦੋ ਤਿੰਨ ਹਮਲੇ ਕਰ ਗਿਆ।
ਅੱਛਾ ਜੀ।
ਰਾਤ ਫੇਰ ਉਸਨੇ ਕੀ ਕੀਤਾ ਨਾ, ਰਾਤ ਫੇਰ ਉਹਨੇ ਗਾਲਾਂ ਕੱਢੀਆਂ ਗਲੀ 'ਚ।
ਅੱਛਾ ਜੀ।
ਮੁੰਡੇ ਮੇਰੇ ਨੇ ਝਿੜਕ ਕੇ ਉਹਨੂੰ ਭੇਜਤਾ।
ਨਹੀਂ ਮਾਤਾ ਜੀ, ਉਧਰ ਜਿਨ੍ਹਾਂ ਨੇ ਮਾਰ ਕੁੱਟ ਕੀਤੀ ਗਈ, ਤੁਹਾਡੇ ਵੀ ਕਿਤੇ ਮਾਰਿਆ ਕੁੱਟਿਆ ਉਹਨਾਂ ਨੂੰ?
ਮੈਨੂੰ ਤਾਂ ਧੱਕਾ ਦੇ ਕੇ ਕੰਧ 'ਚ ਮਾਰਿਆ।
ਤੁਹਾਡੇ ਕੰ- ਕੰਧ 'ਚ ਮਾਰ ਦਿੱਤਾ, ਠੀਕ ਹੈ।
ਹਾਂ।
ਤੇ ਮਾਤਾ ਜੀ, ਮਾਮਲਾ ਕੀ ਹੋਇਆ ਸੀਗਾ ਇਹ?
ਮਾਮਲਾ ਕੁੜੀ ਦਾ ਚੱਕਰ ਸੀਗਾ, ਕੁੜੀ ਵਿਆਹੀ
ਅੱਛਾ ਅੱਛਾ ਅ, ਦੀਦੀ, ਕੀ ਮਾਮਲਾ ਕੀ ਹੋਇਆ ਜੀ?
ਸਰ, ਹੁਣ ਐਚ ਆਈ ਵੀ ਆ ਤੇ ਇੰਜੈਕਸ਼ਨ ਉਹਨੂੰ ਪੰਜ ਸਾਲ ਹੋ ਗਏ ਕਰਦੇ ਨੂੰ, ਮੈਨੂੰ ਪੰਜ ਸਾਲ ਹੋ ਗਏ ਵਿਆਹ ਨੂੰ। ਜਦੋਂ ਦਾ ਵਿਆਹ ਹੋਇਆ ਵਾ, ਇਹਨੇ ਸਾਡੇ ਗਹਿਣੇ ਵੇਚਤੇ। ਅਸੀਂ ਬਹੁਤ ਵਧੀਆ ਵਿਆਹ ਕੀਤਾ, ਮੇਰੇ ਘਰ ਦੇ ਮੇਰੇ ਮੰਮਾ ਪਾਪਾ ਹੈ ਨਹੀਂ, ਗਹਿਣੇ ਵੇਚਤੇ। ਇਹਨੇ ਗਹਿਣੇ ਵੇਚਣ ਤੋਂ ਬਾਅਦ ਟੀਕੇ ਲਾਉਣ ਲੱਗ ਗਿਆ। ਟੀਕੇ ਲਾਉਣ ਤੋਂ ਬਾਅਦ ਅਸੀਂ ਇਹਨੂੰ ਬੜਾ ਸਮਝਾਇਆ, ਤਿੰਨ ਚਾਰ ਵਾਰੀ ਮੇਰੇ ਘਰ ਦੇ ਲੈ ਕੇ ਆਏ। ਮੈਂ ਫਿਰ ਜਦ ਧਮਕੀ ਦਿੰਦਾ, ਕਹਿੰਦਾ ਤੇਰੇ ਭਰਾ ਨੂੰ ਮਾਰ ਦੂੰਗਾ ਜੇ ਤੂੰ ਮੇਰੇ ਕੋਲ ਵਾਪਸ ਨਾ ਆਈ। ਮੈਂ ਚੱਲ ਜਾਂਦੀ ਸੀ। ਜਦੋਂ ਤੱਕ ਅੰਕਲ ਭਾਜੀ ਨੂੰ ਐਚ ਆਈ ਵੀ ਹੋਈ ਨਾ, ਐਚ ਆਈ ਵੀ ਤੋਂ ਬਾਅਦ ਮੈਨੂੰ ਮੈਂ ਕਿਹਾ ਮੈਂ ਹੁਣ ਆਪਣੀ ਜ਼ਿੰਦਗੀ ਨਹੀਂ ਬਰਬਾਦ ਕਰਨੀ।
ਇਹ ਦੀਦੀ, ਉਹ ਇੱਕ ਉਧਰੋਂ ਦੱਸਿਆ ਗਿਆ ਇੱਕ ਤੁਹਾਡਾ ਬੱਚਾ ਵੀ ਹੈ ਛੋਟਾ, ਕੋਈ ਕੇਸ ਚੱਲ ਰਿਹਾ ਹੈ ਥਾਣੇ ਕੋਰਟ 'ਚ?
ਬੱਚੇ ਹੈਗੇ ਅੰਕਲ ਦੋਨੋਂ। ਨਹੀਂ, ਥਾਣੇ 'ਚ ਅੰਕਲ ਅਸੀਂ ਚਾਰ ਵਾਰ ਰਿਪੋਰਟ ਦੇਤੀ, ਉਹ ਕੁਛ ਨਹੀਂ ਕਰ ਰਹੇ, ਇੱਕ ਪਰਸੈਂਟ ਵੀ ਸਾਨੂੰ ਕੁਛ ਨਹੀਂ ਹੋਇਆ। ਮੈਨੂੰ ਛੇ ਮਹੀਨੇ ਹੋ ਗਏ ਰਿਪੋਰਟ ਦਿੱਤੀ। ਇਹਨੇ ਤਿੰਨ ਵਾਰੀ ਮੇਰੇ, ਮੈਂ ਪਿੱਛੋਂ ਗਈ ਸੀ ਜਲੰਧਰ ਮਾਸੀ ਘਰ, ਇਹਨੇ ਪਿੱਛੋਂ ਮੇਰੀ ਵੱਡੀ ਮਾ- ਛੋਟੀ ਮਾਸੀ ਦੇ ਘਰੇ ਬੰਦੇ ਭੇਜਤੇ, ਉੱਥੇ ਵੀ ਇਹਨੇ ਕੁੱਟਮਾਰ ਕੀਤੀ।
ਹਾਂਜੀ।
ਇਹਨੇ ਕਿਸੇ ਨੇ ਛੱਡਿਆ ਹੈਗਾ।
ਤੁਸੀਂ ਹੁਣ ਇਨਸਾਫ ਦੀ ਮੰਗ ਕਰਦੇ ਹੋ?
ਸਰ, ਮੈਨੂੰ ਇਨਸਾਫ ਚਾਹੀਦਾ। ਮੈਂ ਇਸ ਇਨਸਾਨ ਨੇ ਸਾਨੂੰ ਬਹੁਤ ਜੀਣਾ ਹਰਾਮ ਕੀਤਾ, ਇਹ ਪੂਰਾ ਬਦਮਾਸ਼ ਬਣਿਆ। ਮੇਰਾ ਇੱਕੋ ਇੱਕ ਭਰਾ ਵਾ ਸਰ, ਸਾਡੇ ਭਰਾ ਨੂੰ ਕਹਿੰਦਾ ਤੇਰੇ ਭਰਾ ਨੂੰ ਇਕੱਲੇ ਇਕੱਲੇ ਨੂੰ ਮਾਰ ਦੇਣਾ। ਧਮਕੀਆਂ ਸਰ ਫੋਨ ਕਰ ਕਰਕੇ ਦਿੰਦਾ ਵਾ। ਸਰ, ਕਹਿੰਦਾ ਤੂੰ ਮੁੰ- ਮੁੰਡੇ ਰੱਖਦੀ ਆ, ਤੂੰ ਕੁਛ ਰੱਖ। ਸਰ, ਮੈਨੂੰ ਫੋਨ ਕਰਕੇ ਧਮਕੀਆਂ ਦਿੰਦਾ। ਮੈਂ ਤਾਂ ਸਰ ਅੱਕ ਕੇ ਕਹਤਾ ਹਾਂ ਜੋ ਸਮਝਣਾ ਸਮਝ, ਪਰ ਮੇਰਾ ਖ- ਮੇਰੀ ਫੈਮਿਲੀ ਦਾ ਖਹਿੜਾ ਛੱਡ ਦੇ।
ਇੱਕ ਮੈਡਮ, ਉਹਨਾਂ ਵੱਲੋਂ ਵੀਡੀਓ ਵੀ ਵਾਇਰਲ ਹੋਈ ਕਿਰਪਾਨਾਂ ਮਾਰਦੇ ਦੀ।
ਸਰ, ਕਿਰਪਾਨਾਂ ਮਾਰਦੇ ਸਰ, ਸਾਡੇ ਕੈਮਰੇ 'ਚ, ਕੈਮਰੇ ਨੇ ਫੁੱਲ ਕੈਮਰੇ 'ਚ ਸਾਡੇ ਦੇਖਿਓ, ਘਰ 'ਚ ਅੰਦਰ ਵੜ ਕੇ ਸਾਨੂੰ ਕੁੱਟਿਆ ਇਹਨੇ। ਇਹਦੇ ਇਹਦੀ ਮੰਮੀ ਨੇ, ਇਹਦੀ ਮੰਮੀ ਕਹਿੰਦੀ ਤੁਸੀਂ ਮੁੰਡੇ ਰੱਖੇ ਆ, ਕੁਛ ਰੱਖੇ ਆ। ਸਰ, ਇਹਦੀ ਮੰਮਾ ਨੇ ਆ ਕੇ ਸ਼ੁਰੂਆਤ, ਸਰ ਇਹਦੀ ਮੰਮਾ ਨੇ ਹੀ ਸਾਰਾ ਘਰ ਖਰਾਬ ਕੀਤਾ। ਅਸੀਂ ਸਰ ਇੰਨਾ ਪਰੇਸ਼ਾਨ ਆ ਇੱਥੋਂ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਬਜ਼ੁਰਗ ਵੱਲੋਂ ਵੀ ਉਹਨਾਂ ਦੇ ਹੱਥ ਚੱਕਿਆ ਗਿਆ ਹੈ। ਤੇ ਬਾਕੀ ਆਪਾਂ ਇਹ ਮਾਤਾ ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਕੀ
ਸਰਕਾਰ ਵੱਲੋਂ ਕੀ ਮੰਗ ਕਰਦੇ ਹੋ, ਕੀ ਕਾਰਵਾਈ ਚਾਹੁੰਦੇ ਹੋ?
ਕਾਰਵਾਈ ਤੁਸੀਂ ਇਨਸਾਫ ਹੋਣਾ ਚਾਹੀਦਾ।
ਇਨਸਾਫ ਹੋਣਾ ਚਾਹੀਦਾ।
ਸਾਡੇ ਨਾਲ ਇਨਸਾਫ ਹੋਣਾ ਚਾਹੀਦਾ।
ਕੁੜੀ ਅਸੀਂ ਭੇਜਣੀ ਕੋਈ ਨਹੀਂ ਉੱਥੇ।
ਠੀਕ
ਐਚ I we sir ਇੰਜੈਕਸ਼ਨ ਉਹ ਚਾਰ ਸਾਲ ਹੋ ਗਏ ਲਾਉਂਦੇ ਨੂੰ ਮੁੰਡੇ ਨੂੰ, ਪੰਜ ਚਾਰ ਸਾਲ।
ਹਾਂ, ਆ ਮੇਰੇ ਦੇ ਆ ਬੁੜੀ ਨੇ ਉਹਨਾਂ ਦੀ ਨੇ ਮੇਰੇ ਕੱਪੜੇ ਪਾੜ ਤੇ।
ਆਇਓ ਸਰ, ਕੱਪੜੇ ਦਾ ਹਾਲ ਸਾਡੇ ਤੋਂ ਪਾਰ, ਸਾਨੂੰ ਕਿੰਨਾ ਇਹਨੇ ਮਾਰ ਕੁੱਟ ਕੀਤੀ ਇਸ ਇਨਸਾਨ ਨੇ।
ਠੀਕ। ਮਾਮਲਾ ਕੀ ਹੋਇਆ ਜੀ, ਇਹ ਤੁਸੀਂ ਸਿਵਲ ਚ ਆਏ ਹੋ?
ਐਕਚੁਅਲੀ ਭਾਜੀ ਅਸੀਂ ਬਾਹਰ ਸੀਗੇ ਜੀ, ਕੰਮ ਦੇ ਕਿਸੇ ਸਿਲਸਿਲੇ ਨਾਲ ਗਏ ਸੀਗੇ ਜੀ।
ਹੂੰ
ਐਕਚੁਅਲੀ ਇਹ ਤਾਂ ਪੰਜ ਸੱਤ ਜਾਣੇ ਆਏ ਜੀ ਇਹ ਇਕੱਠੇ ਹੋ ਕੇ। ਮੈਂ ਗਲੀ ਦੇ ਦੋ ਬੰਦੇ, ਜਦੋਂ ਪਤਾ ਲੱਗਾ ਕਿ ਆਏ ਆ ਬੰ- ਤੇ ਦੋ ਗਲੀ ਦੇ ਬੰਦੇ ਲਿੱਤੇ, ਦੋ ਲਿੱਤੇ ਕਿ ਗੱਲਬਾਤ ਕਰਨ ਆਏ ਹੋਣਗੇ।
ਹੂੰ
ਇਹਨਾਂ ਨੇ ਆਂਦਿਆਂ ਨੇ ਜੀ ਹਮਲਾ ਕਰ ਦਿੱਤਾ ਕੁੜੀ ਦੇ ਉੱਤੇ। ਸਾਡੇ ਤੇ ਵੀ, ਜੇ ਅਸੀਂ ਆਏ, ਸਾਡੇ ਤੇ ਵੀ ਹਮਲਾ ਕਰਤਾ, ਗਲੀ ਦੇ ਜਿਹੜੇ ਗੁਆਂਢ ਸੀ ਉਹਨਾਂ ਤੇ ਵੀ ਹਮਲਾ ਕਰਤਾ ਜੀ ਇਹਨਾਂ ਨੇ, ਤੇ ਥੱਲੇ ਆ ਕੇ ਕਿਰਪਾਨਾਂ ਕਿਰਪੂਨਾਂ ਨਾਲ ਜੀ।
ਸਰ, ਮੌਕੇ ਤੇ ਕੋਈ ਪੁਲਿਸ ਪਹੁੰਚੀ, ਕੋਈ ਥਾਣੇ ਦਰਖਾਸਤ ਦਿੱਤੀ ਹੈ?
ਨਹੀਂ ਨਹੀਂ ਜੀ, ਨਹੀਂ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਮੌਕੇ ਤੇ ਕੋਈ ਨਹੀਂ ਆਇਆ?
ਹਾਂ, ਇਹ ਤੋਂ ਪਹਿਲਾਂ ਇੱਕ ਇਹ ਤੋਂ- ਇਹ- ਅ- ਅੱਜ ਦਾ ਕਰਤਾ, ਅੱਜ ਕੱਲ੍ਹ ਵੀ, ਕੱਲ੍ਹ ਸ਼ਾਮ ਨੂੰ ਵੀ ਇਹ ਕੰਮ ਕਰਕੇ ਗਿਆ ਜੀ।
ਓਕੇ।
ਕੱਲ੍ਹ ਸ਼ਾਮੀ ਵੀ ਆਇਆ ਸੀ ਹਮਲਾ ਕਰਨ ਵਾਸਤੇ ਇਕੱਲਾ। ਅਸੀਂ ਇਕੱਲੇ ਨੂੰ ਭਜਾ ਦਿੱਤਾ ਕਿ ਤੂੰ ਭਾਈ ਜਾ, ਤੂੰ, ਅਸੀਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ ਹੈਗੀ।
ਇਹ ਸਰ, ਕੀ ਕੀ ਹੁਣ ਮੰਗ ਕੀ ਤੁਹਾਡੀ, ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹੀ ਮੰਗਦੇ ਹਾਂ ਜੀ, ਸਾਡੀ ਕੁੜੀ ਨੂੰ ਇਨਸਾਫ ਦਿੱਤਾ ਜਾਵੇ। ਜਿਹੜਾ ਇਹ ਹਮਲਾ ਕਰਦਾ ਜੀ, ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਤੁਹਾਨੂੰ ਰਿਕਾਰਡਿੰਗਾਂ ਵੀ ਸੁਣਾ ਦਿੰਦਾ। ਇਹ ਕਹਿੰਦਾ ਜੀ ਮੈਂ ਮੈਨੂੰ ਮਾਰਨਾ, ਮੇਰਾ ਕਤਲ ਕਰਨਾ ਜੀ।
ਜਾਨ ਤੋਂ ਮਾਰ ਰਿਕਾਰਡਿੰਗ ਪਈ
ਸਾਨੂੰ ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਧਮਕੀ ਦਿੱਤੀ ਜਾਂਦੀ ਹੈ ਮਾਰਨ ਦੀ?
ਇਹਦੇ ਚਾਚੇ ਵੱਲੋਂ, ਇਹਦੇ ਪਿਓ ਵੱਲੋਂ ਤੇ ਇਹਨਾਂ ਵੱਲੋਂ ਜੀ ਧਮਕੀ ਦੇ ਰਹੀ ਹੈ। ਮੈਂ ਔਰ WhatsApp ਦੇ ਉੱਤੇ ਮੇਰੇ ਕੋਲ ਸਾਰਾ ਇਹਨਾਂ ਦੀ ਧਮਕੀ ਮੇਰੇ ਕੋਲ ਨੋਟ ਆ ਜੀ।
ਠੀਕ ਹੈ। ਹਾਂਜੀ ਸਰ, ਕੀ ਮਾਮਲਾ ਕੀ ਹੋਇਆ ਜੀ, ਇਹ ਤੁਸੀਂ ਸਿਵਲ ਆਏ ਹੋ?
ਸਰ ਗੱਲ ਇੱਦਾਂ ਹੈਗੀ ਆ, ਮੇਰੀ ਵਾਈਫ ਹੈਗੀ ਆ, ਉਹ ਛੇ ਮਹੀਨੇ ਹੋ ਗਏ ਆਪਣੇ ਡੇਢ ਸਾਲ ਦੇ ਬੱਚੇ ਤੇ ਚਾਰ ਸਾਲ ਦੀ ਕੁੜੀ ਨੂੰ ਛੱਡ ਕੇ ਗਈ ਹੋਈ ਆ। ਮੈਂ ਰਾਤ ਵੀ ਲੈਣ ਗਿਆ ਅਤੇ ਇਹਨਾਂ ਨੇ ਮੇਰੇ 'ਤੇ ਹਮਲਾ ਕਰਤਾ। ਅਤੇ ਮੈਂ ਸਵੇਰੇ ਮੇਰੇ ਮੰਮੀ ਪਾਪਾ, ਚਾਚਾ, ਦਾਦਾ ਜੀ ਮੇਰੇ, ਅਸੀਂ ਸਾਰੇ ਉੱਥੇ ਗਏ ਫੈਸਲਾ ਕਰਨ ਵਾਸਤੇ। ਇਹਨੇ ਸਾ ਉੱਤੋਂ ਬੰਦੇ ਬੁਲਾ ਕੇ ਰੱਖੇ ਹੋਏ ਸੀ। ਪਹਿਲਾਂ ਸਾਡੇ ਨਾਲ ਟਾਈਮ ਫਿਕਸ ਸੀਗਾ ਕਿ ਮੋਰਨਿੰਗ ਤੁਸੀਂ ਆ ਜਿਓ, ਅਤੇ ਜਦੋਂ ਅਸੀਂ ਗਏ ਉੱਥੇ ਇਹਨਾਂ ਨੇ ਬੰਦੇ ਬੁਲਾ ਕੇ ਰੱਖੇ ਹੋਏ ਸੀਗੇ। ਫਿਰ ਇਹਨਾਂ ਨੇ ਸਾਡੀ ਆਹ ਗੱਡੀ 'ਤੇ ਵੀ, ਆਹ ਦੇਖੋ ਜੀ, ਇੱਟਾਂ ਮਾਰੀਆਂ, ਵੱਟੇ ਮਾਰੇ। ਫਿਰ ਅਸੀਂ ਆਪਣੇ ਬਚਾਓ ਲਈ ਉੱਥੇ ਜੋ ਸਾਨੂੰ ਸੁੱਝਿਆ ਅਸੀਂ ਉਹ ਕੀਤਾ। ਮੂੰਹ ਫਰੰਟ ਉੱਥੇ ਫਰੰਟ ਸੀਟ 'ਤੇ ਕੁੜੀ ਬੈਠੀ ਸੀਗੀ ਮੇਰੀ ਚਾਰ ਸਾਲ ਦੀ, ਜੋ ਸ਼ੀਸ਼ਾ ਲੈਮੀਨੇਟਰ ਨਾ ਹੁੰਦਾ ਉਹਦੇ ਲੱਗਣੀ ਸੀਗੀ ਇੱਟ ਆ ਕੇ।
ਇਹ ਸਰ, ਹੁਣ ਤੁਸੀਂ ਸਿਵਲ 'ਚ ਕੀ ਮੰਗ ਕਰਦੇ ਹੋ, ਕੀ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ?
ਸਰ ਮੈਂ ਇਹੀ ਮੰਗ ਕਰਦਾ ਵਾਂ, ਦੇਖੋ ਜਿਹੜੀ ਉਹ ਵਾਈਫ ਹੈਗੀ ਮੇਰੀ, ਉਹਦਾ ਚੱਲਦਾ ਪਿਆ ਫਿਰ ਕਿਸੇ ਨਾਲ, ਠੀਕ ਹੈ, ਇਸੇ ਗੱਲ ਦਾ ਰੌਲਾ ਸੀਗਾ ਅਤੇ ਅਸੀਂ ਇਹੀ ਗੱਲ ਕਰਨ ਵਾਸਤੇ ਉੱਥੇ ਗਏ ਸੀਗੇ ਅਤੇ ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ।
ਠੀਕ। ਤੁਸ ਤੁਸੀਂ ਕੋਈ ਥਾਣੇ ਮੌਕੇ 'ਤੇ ਪੁਲਿਸ ਆਈ, ਥਾਣੇ ਕੰਪਲੇਂਟ ਕੀਤੀ ਕੁਛ?
ਨਹੀਂ ਸਰ, ਇੱਥੋਂ ਪਰਚਾ ਕਟਾ ਕੇ ਉੱਥੇ ਹੀ ਜਾ ਰਹੇ ਹਾਂ ਅਸੀਂ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਸਰ ਸਾਨੂੰ ਇਨਸਾਫ ਚਾਹੀਦਾ। ਦੇਖੋ ਮੇਰੇ ਬੱਚੇ ਹੈਗੇ ਆ, ਛੋਟੇ ਛੋਟੇ ਬੱਚੇ ਮੇਰੇ ਰੋਏ ਆ, ਮੈਨੂੰ ਪਤਾ। ਮੇਰੀ ਮਾਂ ਦੀ ਉਮਰ ਇਸ ਟਾਈਮ ਰੈਸਟ ਕਰਨ ਦੀ ਸੀਗੀ, ਪਹਿਲਾਂ ਉਹਨੇ ਸਾਨੂੰ ਪਾਲਿਆ, ਹੁਣ ਸਾਡੇ ਬੱਚੇ ਪਾਲ ਰਹੀ ਆ, ਠੀਕ ਹੈ ਜੀ।
ਹੂੰ
ਫਿਰ ਹੁਣ ਬੱਚੀ ਨੂੰ ਤਿਆਰ ਕਰਦੀ ਆ, ਸਕੂਲੋਂ ਲੈ ਕੇ ਆਉਂਦੀ ਆ, ਅਤੇ ਉਸੀ ਮਾਂ ਨੂੰ ਇਹ ਜਨਾਨੀ ਗਲਤ ਬੋਲਦੀ ਆ। ਮੈਨੂੰ ਕਹਿੰਦੀ ਮੈਂ ਇੱਕ ਸ਼ਰਤ 'ਤੇ ਆਉਂਗੀ ਜੇ ਤੂੰ ਆਪਣੇ ਮਾਪੇ ਛੱਡ ਦੇ। ਜੀ ਕਿਉਂ ਛੱਡਦੀ ਆ ਮਾਪੇ?
ਹੂੰ
ਜਿਨ੍ਹਾਂ ਨੇ ਪਾਲ ਪੋਸ ਕਿੱਡਾ ਵੱਡਾ ਕੀਤਾ, ਕਿ ਜਨਾਨੀ ਪਿੱਛੇ ਛੱਡਦੀ ਆ ਹੁਣ ਮਾਪੇ? ਉਹ ਕਹਿੰਦੀ ਹੈ ਨਾ ਕਿ ਮੈਨੂੰ ਇਨਸਾਫ ਦਿਓ। ਉੱਥੇ ਮੈਂ ਸੁਣਿਆ ਸੀਗਾ ਕਹਿ ਰਹੀ ਮੈਨੂੰ ਇਨਸਾਫ ਦਿਓ। ਭਾਜੀ ਇਨਸਾਫ ਇੱਥੇ ਨਹੀਂ ਮਿਲਣਾ, ਇਨਸਾਫ ਉਹਨੇ ਦੇਣਾ ਉੱਪਰ ਵਾਲੇ ਨੇ।
ਮਾਫ।
ਠੀਕ।
ਉੱਪਰ ਵਾਲੇ ਨੂੰ ਸਭ ਪਤਾ ਸਭ।
ਕੀ ਮਾਮਲਾ ਕੀ ਹੋਇਆ ਸੀਗਾ? ਤੁਹਾਡੇ ਬੇਟੇ ਤੇ ਵੀ ਹਮਲਾ ਕੀਤਾ ਗਿਆ ਹੁਣ?
ਇਹ ਜੀ ਬੇਟੇ ਨੂੰ ਕੱਲ੍ਹ ਇਹਨਾਂ ਨੇ ਬੁਲਾਇਆ, ਇਹਦੀ ਵਾਈਫ ਨੇ, ਵੀ ਆਓ, ਵੀ ਆ ਕੇ ਇਹਨਾਂ ਦੀ ਕੁੱਟਮਾਰ ਉਹਨਾਂ ਨੇ ਕੀਤੀ ਜੀ, ਚਾਚੇ ਨੇ, ਦੋ ਚਾਚੇ ਨੇ, ਹੋਰ ਉਹਨਾਂ ਦੇ ਮੁੰਡਿਆਂ ਨੇ।
ਹਾਂਜੀ। ਹੂੰ
ਫਿਰ ਇਹ ਆ ਗਏ, ਇਕੱਲਾ ਹੀ ਗਿਆ ਸੀ ਇਹ, ਕੋਈ ਲੜਾਈ ਕਰਨ ਦੇ ਮੂਡ 'ਚ ਨਹੀਂ। ਇਹ ਇਕੱਲਾ ਬੰਦਾ ਤੁਹਾਨੂੰ ਪਤਾ ਹੀ ਆ, ਲੜਨ ਦੇ ਮੂਡ 'ਚ ਨਹੀਂ ਜਾਂਦਾ ਜੀ।
ਹਾਂਜੀ ਹਾਂਜੀ।
ਫਿਰ ਉਹਨਾਂ ਨੇ ਸਵੇਰ ਦਾ ਟਾਈਮ ਰੱਖਿਆ ਵੀ ਸਵੇਰੇ ਆਓ, ਗਾ- ਫੈਸਲਾ ਕਰ ਲੈਂਦੇ ਹਾਂ। ਸਵੇਰੇ ਆ ਕੇ ਇੱਕ ਤਾਂ ਮੇਰੀ ਵਾਈਫ ਸੀ ਨਾਲ, ਪੋਤਾ ਪੋਤੀ ਬੱਚੇ ਸੀ। ਵੀ ਤੁਸੀਂ ਆਪ ਸੋ- ਸਿਆਣੇ ਹੋ ਜੀ, ਲੜਾਈ ਕਰਨ ਆਪਾਂ ਛੋਟੇ ਬੱਚੇ ਨੂੰ ਨਾਲ ਲੈ ਕੇ ਜਾਵਾਂਗੇ, ਸਾਲ ਡੇਢ ਸਾਲ ਦੇ ਜਾਂ ਦੋ ਸਾਲ ਦੇ?
ਹੂੰ ਹੂੰ
ਫਿਰ ਇਹਨਾਂ ਨੇ ਤੂੰ ਤੂੰ ਮੈਂ ਉੱਤੋਂ ਇਹਨਾਂ ਨੇ ਫਿਰ ਅ, ਕੁੱਟਮਾਰ ਕਰਨੀ ਸ਼ੁਰੂ ਕਰਤੀ, ਅੰਦਰੋਂ ਕੁੰਡਾ ਲਾ ਲਿਆ ਜੀ ਉੱਪਰ ਚੜਾ ਕੇ।
ਓਕੇ।
ਫਿਰ ਕੁੰਡਾ ਲਾਉਣ ਤੋਂ ਬਾਅਦ ਬੜੀ ਮੁਸ਼ਕਲ ਨਾਲ ਖੁਲ੍ਹਾਇਆ, ਫਿਰ ਉੱਪਰੋਂ ਇੱਟਾਂ ਮਾਰਨ ਲੱਗ ਗਏ ਜੀ। ਬੱਚੀ ਬੈਠੀ ਸੀ ਨਾਲ ਚਾਰ ਸਾਲ ਦੀ, ਉਹਦੇ ਲੱਗਣੀ ਸੀ।
ਹੂੰ
ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਸੀ ਵੀ ਇਹ ਇਹਦੇ ਵੱਜੇ ਆ ਕੇ।
ਇਹ ਸਰ, ਤੁਸੀਂ ਹੁਣ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਕੀ ਕਾਹਦੀ ਮੰਗ ਕਰਦੇ ਹੋ, ਕੋਈ ਕਾਰਵਾਈ ਕੀਤੀ ਜਾਵੇ?
ਹਾਂਜੀ, ਸ- ਸਾਨੂੰ ਇਨਸਾਫ ਚਾਹੀਦਾ ਜੀ। ਇਹ ਇੱਕ ਜਿਹੜਾ ਮੀ ਸੋਸ਼ਲ ਮੀਡੀਆ 'ਚ ਉਹਨੇ ਗੰਦ ਪਾਇਆ ਹੋਇਆ, ਉਹਨੂੰ ਰੋਕਿਆ ਜਾਵੇ ਜੀ।
ਗਲਤ ਕੰਮ ਕਰਾਉਂਦੇ।
ਠੀਕ।
ਇਹਨੇ ਇਹਦੀ I D block ਕੀਤੀ ਜਾਵੇ ਜੀ।
ਠੀਕ।